ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡੇ ਹੌਸਲੇ ਦੇ ਨਾਲ ਹੀ ਅਸੀਂ ਹੋਰ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਸ਼ੁਰੂ ਕਰਦੇ ਹਾਂ ਜੀ ਇਹ ਕਹਾਣੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਦੋ ਦੋਸਤ ਰਹਿੰਦੇ ਸਨ, ਮੰਗਤੂ ਅਤੇ ਸੁੱਖੀ। ਚੰਦਪੁਰ ਪਿੰਡ ਵੱਡਾ ਨਹੀਂ ਸੀ, ਪਰ ਇੱਥੇ ਦੇ ਲੋਕ ਵੱਡੇ ਦਿਲ ਵਾਲੇ ਸਨ। ਖੇਤ, ਨਦੀਆਂ, ਬੋਹੜ ਦੇ ਦਰੱਖਤ ਅਤੇ ਕੱਚੇ ਰਸਤੇ ਪਿੰਡ ਦੀਆਂ ਰੂਹਾਂ ਸਨ। ਇਹਨਾਂ ਸਭ ਵਿੱਚ ਇੱਕ ਮਾਸੂਮ, ਮਿਹਨਤੀ ਤੇ ਗਰੀਬ ਮੁੰਡਾ ਸੀ ਮੰਗਤੂ। ਮੰਗਤੂ ਦਾ ਪਰਿਵਾਰ ਬਹੁਤ ਹੀ ਗਰੀਬ ਸੀ। ਪਿਤਾ ਜੀ ਦੀ ਮੌਤ ਹੋ ਚੁੱਕੀ ਸੀ। ਮਾਂ ਰੋਟੀ ਪਕਾ ਕੇ ਘਰਾਂ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੀ ਸੀ। ਦੋ ਛੋਟੇ ਭਰਾ, ਇੱਕ ਬਿਮਾਰ ਦਾਦੀ ਅਤੇ ਇੱਕ ਚੋਂਦਾ ਘਰ ਸੀ। ਇਹ ਸੀ ਮੰਗਤੂ ਦੀ ਦੁਨੀਆ। ਜਦ ਹੋਰ ਬੱਚੇ ਸਵੇਰ ਵੇਲੇ ਸਕੂਲ ਜਾਂਦੇ ਹੋਏ ਟਿਫਨ ਨਾਲ ਲੈ ਜਾਂਦੇ ਤਾਂ ਮੰਗਤੂ ਖਾਲੀ ਹੱਥ ਜਾਂਦਾ ਸੀ। ਕਈ ਵਾਰ ਤਾਂ ਉਸਨੂੰ ਸਫੈਦ ਰੋਟੀ ਵੀ ਨਹੀਂ ਸੀ ਮਿਲਦੀ। ਕਦੇ-ਕਦੇ ਤਾਂ ਉਹ ਭੁੱਖਾ ਹੀ ਚਲਾ ਜਾਂਦਾ ਸੀ। ਸੁੱਖੀ ਮੰਗਤੂ ਦਾ ਸਭ ਤੋਂ ਨੇੜਲਾ ਤੇ ਪੱਕਾ ਦੋਸਤ ਸੀ। ਉਹ ਪਿੰਡ ਦੇ ਵੱਡੇ ਜ਼ਮੀਨਦਾਰ ਦਾ ਪੁੱਤਰ ਸੀ। ਉਹਨਾਂ ਕੋਲ ਕਈ ਏਕੜ ਜ਼ਮੀਨ, ਟਰੈਕਟਰ ਅਤੇ ਨਵੇਂ-ਨਵੇਂ ਕੱਪੜੇ ਹੁੰਦੇ ਸਨ। ਪਰ ਇਸ ਦੇ ਬਾਵਜੂਦ ਵੀ ਸੁੱਖੀ ਮੰਗਤੂ ਨਾਲ ਹਮੇਸ਼ਾ ਬਰਾਬਰੀ ਵਾਲੀ ਦੋਸਤੀ ਕਰਦਾ। ਉਹ ਕਦੇ ਵੀ ਮੰਗਤੂ ਨੂੰ ਆਪਣੇ ਤੋਂ ਘੱਟ ਨਹੀਂ ਸੀ ਮੰਨਦਾ। ਇੱਕ ਵਾਰ ਪਿੰਡ ਵਿੱਚ ਸਕੂਲ ਦੀ ਵੱਡੀ ਮੁਸਾਬਕਾ ਹੋਈ। ਇਹ ਵਿਦਿਆਰਥੀਆਂ ਲਈ ਰਚਨਾ ਲਿਖਣ ਦਾ ਮੁਕਾਬਲਾ ਸੀ। ਜੇਤੂ ਵਿਦਿਆਰਥੀ ਨੂੰ ਸ਼ਹਿਰ ਜਾਣਾ ਸੀ ਤੇ ਮੁੱਖ ਮੰਤਰੀ ਕੋਲੋਂ ਇਨਾਮ ਮਿਲਣਾ ਸੀ। ਮੰਗਤੂ ਨੇ ਵੀ ਲਿਖੀ ਇੱਕ ਰਚਨਾ, ਮੇਰਾ ਪਿੰਡ ਮੇਰਾ ਮਾਣ। ਇਹ ਰਚਨਾ ਉਸਨੇ ਆਪਣੀ ਗਰੀਬੀ, ਪਿੰਡ ਦੀ ਸੋਹਣੀ ਤਸਵੀਰ ਤੇ ਮਾਂ ਦੀ ਮਿਹਨਤ ਤੇ ਲਿਖੀ ਸੀ। ਜਦ ਮਾਸਟਰ ਜੀ ਨੇ ਉਹ ਰਚਨਾ ਪੜ੍ਹੀ, ਉਹਨਾਂ ਦੀਆਂ ਅੱਖਾਂ ਭਰ ਆਈਆਂ। ਸੁੱਖੀ ਨੇ ਵੀ ਰਚਨਾ ਲਿਖੀ, ਪਰ ਜਦ ਉਸਨੇ ਮੰਗਤੂ ਦੀ ਰਚਨਾ ਪੜ੍ਹੀ, ਉਹ ਬਹੁਤ ਪ੍ਰਭਾਵਿਤ ਹੋਇਆ।
ਜਦ ਜੱਜਾਂ ਨੇ ਨਤੀਜਾ ਸੁਣਾਇਆ ਤਾਂ ਮੰਗਤੂ ਪਹਿਲਾ ਨੰਬਰ ਲੈ ਆਇਆ। ਇਹ ਸਿਰਫ਼ ਇਨਾਮ ਨਹੀਂ ਸੀ, ਇਹ ਮੰਗਤੂ ਲਈ ਇੱਜ਼ਤ, ਮਾਣ ਅਤੇ ਇੱਕ ਨਵੀਂ ਚਮਕ ਸੀ। ਜਦ ਮੰਗਤੂ ਨੂੰ ਮੁੱਖ ਮੰਤਰੀ ਕੋਲ ਜਾਣਾ ਸੀ, ਤਦ ਉਸ ਕੋਲ ਨਾ ਤਾਂ ਨਵੇਂ ਕੱਪੜੇ ਸਨ ਤੇ ਨਾ ਹੀ ਪੈਰਾਂ 'ਚ ਪਾਉਣ ਲਈ ਜੁੱਤੀ। ਇਹ ਵੇਖ ਕੇ ਸੁੱਖੀ ਨੇ ਆਪਣੇ ਪਿਓ ਨੂੰ ਕਿਹਾ, "ਪਾਪਾ, ਮੰਗਤੂ ਦੇ ਬਿਨਾਂ ਮੈਂ ਇਨਾਮ ਨਹੀਂ ਲੈਣ ਜਾਣਾ। ਮੈਨੂੰ ਇਹ ਜਮ੍ਹਾਂ ਨਹੀਂ ਇਹ ਜਾਮਾ ਨਹੀਂ ਚਾਹੀਦਾ, ਜੇ ਮੇਰਾ ਦੋਸਤ ਨਹੀਂ ਜਾ ਸਕਦਾ।" ਸੁੱਖੀ ਦੇ ਪਿਓ ਨੇ ਨਵੇਂ ਕੱਪੜੇ, ਜੁੱਤੀ ਅਤੇ ਚੀਨੀਆਂ ਤੋਂ ਮੰਗਵਾ ਕੇ ਵਸਤੂ ਲਈ ਤਿਆਰ ਕਰਵਾਏ। ਮੰਗਤੂ ਨੇ ਕਦੇ ਵੀ ਅਜਿਹੀ ਇੱਜ਼ਤ ਮਹਿਸੂਸ ਨਹੀਂ ਕੀਤੀ ਸੀ। ਉਹ ਚਮਕਦੇ ਕੱਪੜਿਆਂ 'ਚ ਪਰ ਹੌਲੀ-ਹੌਲੀ ਚੱਲ ਰਿਹਾ ਸੀ। ਪਰ ਉਸ ਦੀ ਮਾਂ ਦੇ ਅੱਖਾਂ ਵਿੱਚ ਅੱਜ ਨਮੀ ਨਹੀਂ, ਮਾਣ ਸੀ। ਮੰਗਤੂ ਸ਼ਹਿਰ ਗਿਆ। ਜਦ ਉਹ ਸਕੂਲ ਦੇ ਹੋਰ ਚੋਣਵੇਂ ਵਿਦਿਆਰਥੀਆਂ ਨਾਲ ਮਿਲਿਆ, ਉਹਨਾਂ ਨੇ ਪਹਿਲਾਂ ਤਾਂ ਉਸ ਦੇ ਸਾਦੇ ਲਹਿਜ਼ੇ ਨੂੰ ਲੈ ਕੇ ਥੋੜ੍ਹੀ ਹੱਸੀ ਕੀਤੀ, ਪਰ ਜਦ ਮੰਗਤੂ ਨੇ ਆਪਣੀ ਰਚਨਾ ਪੜ੍ਹੀ, ਮਾਂ ਦੀਆਂ ਮਿਹਨਤਾਂ, ਪਿੰਡ ਦੀ ਮਿੱਟੀ ਤੇ ਗਰੀਬੀ ਦੀ ਚੀਕ, ਤਾਂ ਹਾਲ ਚੁੱਪ ਹੋ ਗਿਆ। ਮੁੱਖ ਮੰਤਰੀ ਨੇ ਉਸ ਦੀ ਪੀਠ ਨੂੰ ਥਪਥਪਾਇਆ ਤੇ ਕਿਹਾ, "ਇਹ ਮੁੰਡਾ ਸਾਡੀ ਧਰਤੀ ਦੀ ਅਸਲ ਆਵਾਜ਼ ਹੈ।" ਮੰਗਤੂ ਨੂੰ ਇਨਾਮ ਮਿਲਿਆ, ਇੱਕ ਸਨਮਾਨ ਪੱਤਰ ਤੇ ਨਾਲ ਦਸ ਹਜ਼ਾਰ ਰੁਪਏ ਤੇ ਸਰਕਾਰੀ ਸਕਾਲਰਸ਼ਿਪ, ਜੋ ਉਸ ਦੀ ਅੱਗੇ ਦੀ ਪੜ੍ਹਾਈ ਲਈ ਸੀ। ਜਦ ਮੰਗਤੂ ਪਿੰਡ ਵਾਪਸ ਆਇਆ, ਸਾਰੀਆਂ ਧੀਆਂ ਤੇ ਮਾਵਾਂ ਦੇ ਮੂੰਹ ਤੇ ਚਮਕ ਰਹੇ ਸਨ। ਮੰਗਤੂ ਪਿੰਡ ਦਾ ਮਾਣ ਵਧਾ ਗਿਆ ਸੀ। ਪਰ ਇਹ ਸਿਰਫ਼ ਸ਼ੁਰੂਆਤ ਸੀ। ਜਿਵੇਂ-ਜਿਵੇਂ ਸਮਾਂ ਲੰਘਿਆ, ਮੰਗਤੂ ਨੇ ਸ਼ਹਿਰ ਦੇ ਸਕੂਲ ਵਿੱਚ ਦਾਖਲਾ ਲੈ ਲਿਆ। ਪਹਿਲਾਂ ਉਹ ਨਵੀਂ ਦੁਨੀਆ ਤੋਂ ਡਰ ਗਿਆ, ਇੰਗਲਿਸ਼ ਬੋਲੀ ਤੇ ਨਵੇਂ ਰਿਵਾਜ਼। ਪਰ ਉਸ ਦੀ ਮਾਂ ਨੇ ਉਸ ਨੂੰ ਦੱਸਿਆ, "ਪੁੱਤ, ਤੂੰ ਮਿੱਟੀ ਦੀ ਮਿੱਟੀ ਵਾਂਗ ਨਿਮਰ ਹੋ ਕੇ ਰਹੀਂ, ਪਰ ਮਰੋੜੀ ਦੇ ਪੱਤੇ ਵਾਂਗ ਹੌਸਲੇ ਵਾਲਾ ਵੀ। ਸਿੱਖਦਾ ਜਾ।" ਸੁੱਖੀ ਨੇ ਹਰ ਹਫ਼ਤੇ ਮੰਗਤੂ ਨੂੰ ਚਿੱਠੀ ਲਿਖੀ, ਕਈ ਵਾਰੀ ਪੈਸਾ ਵੀ ਭੇਜਿਆ। ਉਸ ਨੇ ਮੰਗਤੂ ਨੂੰ ਕਦੇ ਯਾਦ ਨਹੀਂ ਹੋਣ ਦਿੱਤਾ ਕਿ ਉਹ ਗਰੀਬ ਹੈ। ਦੋਸਤੀ ਇਨਸਾਨ ਨੂੰ ਅੰਦਰੋਂ ਅੰਦਰੀ ਅਮੀਰ ਬਣਾ ਦਿੰਦੀ ਹੈ। ਇਹ ਗੱਲ ਮੰਗਤੂ ਹਰ ਦਿਨ ਮਹਿਸੂਸ ਕਰਦਾ ਸੀ। ਇੱਕ ਦਿਨ ਮੰਗਤੂ ਨੇ ਸ਼ਹਿਰ ਵਿੱਚ ਸਕਾਲਰਸ਼ਿਪ ਦੇ ਨਾਲ ਕੰਪਿਊਟਰ ਲੈਬ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਸਵੇਰ ਵੇਲੇ ਪੜ੍ਹਾਈ ਕਰਦਾ, ਸ਼ਾਮ ਨੂੰ ਲੈਬ 'ਚ ਤੇ ਨੀਂਦ ਘੱਟ ਲੈਂਦਾ ਸੀ, ਪਰ ਸੁਪਨੇ ਵੱਡੇ ਰੱਖਦਾ ਸੀ। ਪੰਜ ਸਾਲਾਂ ਬਾਅਦ ਮੰਗਤੂ ਇੱਕ ਵੱਡਾ ਇੰਜੀਨੀਅਰ ਬਣ ਗਿਆ। ਪਰ ਉਸਨੇ ਵਿਦੇਸ਼ ਜਾਂ ਸ਼ਹਿਰ ਵਿੱਚ ਨੌਕਰੀ ਲੈਣ ਦੀ ਥਾਂ ਆਪਣੇ ਪਿੰਡ ਵਿੱਚ ਇੱਕ ਛੋਟੀ ਜਿਹੀ ਕੰਪਨੀ ਖੋਲ੍ਹੀ। ਉੱਥੇ ਉਹ ਪਿੰਡ ਦੇ ਨੌਜਵਾਨਾਂ ਨੂੰ ਕੰਪਿਊਟਰ ਦੀ ਸਿੱਖਿਆ ਦੇਣ ਲੱਗਾ।
ਇਹ ਸਭ ਦੇਖ ਕੇ ਪਿੰਡ ਵਾਲੇ ਬਹੁਤ ਖੁਸ਼ ਹੋਏ। ਸੁੱਖੀ ਹੁਣ ਵੀ ਮੰਡੀ 'ਚ ਚੱਲਦਾ ਦੁਕਾਨਦਾਰ ਸੀ, ਪਰ ਦੋਸਤੀ ਉਹੀ ਸੀ। ਦੋਵੇਂ ਹਰ ਐਤਵਾਰ ਬੋਹੜ ਦੇ ਹੇਠਾਂ ਬੈਠਦੇ, ਮੂੰਗਫਲੀ ਖਾਂਦੇ ਤੇ ਗੱਲਾਂ ਕਰਦੇ ਕਿ ਕਿੰਨੇ ਸਾਲ ਲੰਘ ਗਏ ਨੇ। ਮੰਗਤੂ ਨੇ ਪਿੰਡ ਵਿੱਚ ਪਿੰਡ ਦੇ ਸਕੂਲ ਵਿੱਚ ਨਵੀਂ ਇੱਕ ਲਾਇਬ੍ਰੇਰੀ ਵੀ ਬਣਵਾਈ, ਜਿਸ ਦਾ ਨਾਮ ਰੱਖਿਆ ਸੁੱਖੀ ਮੰਗਤੂ ਮਿੱਤਰ ਲਾਇਬ੍ਰੇਰੀ। ਇਹ ਸਿਰਫ ਲਾਇਬ੍ਰੇਰੀ ਨਹੀਂ ਸੀ, ਇਹ ਦੋ ਦਿਲਾਂ ਦੀ ਜੋੜੀ ਦੀ ਮਿਸਾਲ ਸੀ। ਮੰਗਤੂ ਦੀ ਕੰਪਨੀ ਹੁਣ ਪਿੰਡ 'ਚ ਮਸ਼ਹੂਰ ਹੋ ਚੁੱਕੀ ਸੀ। ਉਹ ਪਿੰਡ ਦੇ ਪੰਜਾਹ ਤੋਂ ਵੱਧ ਨੌਜਵਾਨਾਂ ਨੂੰ ਟੈਕਨੋਲੋਜੀ ਤੇ ਕੰਪਿਊਟਰ ਸਿਖਾ ਰਿਹਾ ਸੀ। ਨੌਜਵਾਨ ਜੋ ਪਿੰਡ ਛੱਡ ਕੇ ਦਿੱਲੀ ਜਾਂ ਲੁਧਿਆਣੇ ਜਾ ਰਹੇ ਸਨ, ਹੁਣ ਆਪਣੇ ਪਿੰਡ ਵਿੱਚ ਹੀ ਕਮਾਉਣ ਦੇ ਯੋਗ ਹੋ ਗਏ ਸਨ। ਇੱਕ ਦਿਨ ਸਕੂਲ ਵਿੱਚ ਇੱਕ ਪ੍ਰੋਗਰਾਮ ਹੋਇਆ, ਜਿਸ ਵਿੱਚ ਮੰਗਤੂ ਨੂੰ ਮੁੱਖ ਅਤਿਥੀ ਵਜੋਂ ਸੱਦਿਆ ਗਿਆ। ਉਹਨਾਂ ਨੇ ਕਿਹਾ, ਮੈਂ ਗਰੀਬ ਸੀ, ਪਰ ਸੁਪਨੇ ਵੱਡੇ ਸਨ। ਗਰੀਬੀ ਰੁਕਾਵਟ ਨਹੀਂ, ਮਜ਼ਬੂਤੀ ਹੋ ਸਕਦੀ ਹੈ। ਉਹਨਾਂ ਨੇ ਹੋਰ ਵੀ ਕਿਹਾ, ਮੇਰੀ ਜਿੱਤ ਦੇ ਪਿੱਛੇ ਮੇਰੀ ਮਾਂ ਦੀ ਮਿਹਨਤ ਅਤੇ ਮੇਰੇ ਸੱਚੇ ਦੋਸਤ ਸੁੱਖੀ ਦਾ ਪਿਆਰ ਸੀ। ਪਿੰਡ ਦੇ ਬੱਚੇ ਮੰਗਤੂ ਨੂੰ ਵਾਹ-ਵਾਹ ਕਰ ਰਹੇ ਸਨ। ਉਹਨਾਂ ਲਈ ਮੰਗਤੂ ਹੁਣ ਕਿਸੇ ਫਿਲਮ ਦੇ ਹੀਰੋ ਤੋਂ ਘੱਟ ਨਹੀਂ ਸੀ। ਮੰਗਤੂ ਦੀ ਮਾਂ, ਜਿਸ ਨੇ ਸਾਰੀ ਉਮਰ ਦੁੱਖ ਸਹਿ ਕੇ ਆਪਣੇ ਪੁੱਤ ਨੂੰ ਪਾਲਿਆ ਸੀ, ਹੁਣ ਬਿਮਾਰ ਰਹਿਣ ਲੱਗੀ। ਉਹਦੀਆਂ ਅੱਖਾਂ ਵਿੱਚ ਇੱਕ ਹੀ ਚਾਅ ਸੀ ਕਿ ਮੰਗਤੂ ਵਿਆਹ ਕਰੇ, ਘਰ ਵਿੱਚ ਨਵੀਂ ਬਹੂ ਲੈ ਕੇ ਆਵੇ। ਮੰਗਤੂ ਨੇ ਆਪਣੀ ਮਾਂ ਦੀ ਆਖਰੀ ਇੱਛਾ ਪੂਰੀ ਕਰਨੀ ਸੀ। ਉਸ ਨੇ ਆਪਣੇ ਪਿੰਡ ਦੀ ਹੀ ਇੱਕ ਲੜਕੀ ਨੀਤੂ ਨਾਲ ਵਿਆਹ ਕਰਵਾ ਲਿਆ। ਨੀਤੂ ਇੱਕ ਮਾਸਟਰ ਦੀ ਧੀ ਸੀ, ਪਰ ਸਾਦੀ ਸੁਥਰੀ, ਦਿਲੋਂ ਮੰਗਤੂ ਨੂੰ ਚਾਹੁਣ ਵਾਲੀ। ਵਿਆਹ ਦੇ ਦਿਨ ਮੰਗਤੂ ਨੇ ਆਪਣੀ ਮਾਂ ਦੇ ਪੈਰ ਛੂਹੇ। ਮਾਂ ਨੇ ਕਿਹਾ, ਮੈਂ ਗਰੀਬ ਸੀ, ਪਰ ਅੱਜ ਮੈਂ ਰਾਣੀ ਬਣ ਗਈ ਹਾਂ। ਤੇਰਾ ਮੂੰਹ ਵੱਖਰਾ ਚਮਕਦਾ, ਮੇਰੇ ਚਿਹਰੇ ਤੋਂ ਚਮਕ ਆ ਰਹੀ ਆ। ਕੁਝ ਦਿਨਾਂ ਬਾਅਦ ਮਾਂ ਚੁੱਪਚਾਪ ਸੌਂ ਗਈ, ਪਰ ਉਸ ਦਾ ਆਸ਼ੀਰਵਾਦ ਮੰਗਤੂ ਨਾਲ ਸਦਾ ਰਿਹਾ। ਮੰਗਤੂ ਦੀ ਕੰਪਨੀ ਨੇ ਪਿੰਡ ਦੇ ਅੱਗੇ ਨਿਕਲ ਕੇ ਜ਼ਿਲ੍ਹਾ ਪੱਧਰ ਤੇ ਕਦਮ ਰੱਖਿਆ। ਪੰਜਾਬ ਸਰਕਾਰ ਨੇ ਉਸ ਨੂੰ ਪਿੰਡ ਦੀ ਆਰਥਿਕ ਉਤਸਾਹਨਾ ਯੋਜਨਾ ਤਹਿਤ ਸਨਮਾਨ ਦਿੱਤਾ। ਉਹ ਹੁਣ ਸਿਰਫ ਉਹ ਹੁਣ ਹਰ ਸਾਲ ਸਕੂਲਾਂ, ਪਿੰਡਾਂ ਤੇ ਨੌਜਵਾਨਾਂ ਲਈ ਸੈਮੀਨਾਰ ਕਰਦਾ ਸੀ। ਉਸ ਨੇ ਆਪਣੇ ਇੱਕ ਮਿਸ਼ਨ ਤੇ ਹਰ ਪਿੰਡ ਵਿੱਚ ਇੱਕ ਮੰਗਤੂ ਨੂੰ ਬਣਾਉਣਾ ਚਾਹਿਆ। ਉਸ ਦੀ ਕਹਾਣੀ ਹੁਣ ਕਿਤਾਬਾਂ ਵਿੱਚ ਲਿਖੀ ਜਾ ਰਹੀ ਸੀ। ਸਟੇਟ ਯੂਨੀਵਰਸਿਟੀ ਨੇ ਵੀ ਉਸ ਦੀ ਜੀਵਨ ਦੀ ਕਹਾਣੀ ਨੂੰ ਸੰਘਰਸ਼ ਤੋਂ ਸਫਲਤਾ ਵਿੱਚ ਸ਼ਾਮਲ ਕੀਤਾ। ਸੁੱਖੀ ਅਜੇ ਵੀ ਨਾਲ ਸੀ। ਜਦ ਮੰਗਤੂ ਨੂੰ ਚੰਡੀਗੜ੍ਹ ਦੇ ਇਨਾਮ ਲਈ ਬੁਲਾਇਆ ਗਿਆ, ਉਹ ਆਪਣੇ ਨਾਲ ਸਭ ਤੋਂ ਪਹਿਲਾਂ ਸੁੱਖੀ ਨੂੰ ਲੈ ਕੇ ਗਿਆ। ਮੰਚ ਤੇ ਮੰਗਤੂ ਨੇ ਸਭ ਦੇ ਸਾਹਮਣੇ ਕਿਹਾ, ਮੈਂ ਅੱਜ ਜੋ ਵੀ ਹਾਂ, ਮੇਰੇ ਇਹ ਦੋਸਤ ਦੀ ਭਰੋਸੇਮੰਦੀ ਦੋਸਤੀ ਦੀ ਦੇਣ ਹਾਂ।
ਜੇਕਰ ਮੈਂ ਰੋਟੀ ਨਹੀਂ ਖਾ ਸਕਦਾ ਸੀ ਤਾਂ ਉਸਨੇ ਆਪਣੇ ਹਿੱਸੇ ਦੀ ਸਾਂਝੀ ਕਰੀ। ਜੇਕਰ ਮੈਂ ਨਵਾਂ ਕੱਪੜਾ ਨਹੀਂ ਸੀ ਪਾ ਸਕਦਾ, ਉਸਨੇ ਆਪਣੇ ਪਾਪਾ ਨੂੰ ਕਹਿ ਕੇ ਮੈਨੂੰ ਨਵੇਂ ਕੱਪੜੇ ਲੈ ਕੇ ਦਿੱਤੇ। ਜਨਤਾ ਖੜ੍ਹੀ ਹੋ ਗਈ ਤੇ ਹਾਲ ਸਾਰਾ ਤਾੜੀਆਂ ਨਾਲ ਗੂੰਜ ਰਿਹਾ ਸੀ। ਕਈ ਸਾਲਾਂ ਬਾਅਦ ਮੰਗਤੂ ਨੇ ਆਪਣੀ ਲੜਕੀ ਦਾ ਨਾਮ ਸੁਖਦੀਪ ਕੌਰ ਰੱਖਿਆ, ਸੁੱਖੀ ਦੇ ਨਾਂ ਤੇ। ਉਹ ਆਪਣੇ ਘਰ ਦੇ ਸਾਹਮਣੇ ਉਸਨੇ ਆਪਣੇ ਨਵੇਂ ਘਰ ਦੇ ਸਾਹਮਣੇ ਇੱਕ ਕਮਰਾ ਬਣਵਾਇਆ, ਜਿੱਥੇ ਗਰੀਬ ਬੱਚਿਆਂ ਲਈ ਮੁਫਤ ਮੁਫਤ ਪਾਠਸ਼ਾਲਾ ਚਲਾਉਂਦਾ। ਹਰ ਸੋਮਵਾਰ ਉਹ ਆਪਣੇ ਵਿਦਿਆਰਥੀਆਂ ਨੂੰ ਦੱਸਦਾ, ਸੱਚੀ ਦੋਸਤੀ ਰੰਗ, ਜਾਤ, ਪੈਸੇ ਜਾਂ ਰੁਤਬੇ ਦੀ ਮੁਹਤਾਜ ਨਹੀਂ ਹੁੰਦੀ, ਉਹ ਦਿਲੋਂ ਹੁੰਦੀ ਹੈ। ਮੰਗਤੂ ਦੀ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਗਰੀਬੀ ਇੱਕ ਹਾਲਤ ਹੋ ਸਕਦੀ ਹੈ, ਪਰ ਦਿਲ ਦਾ ਅਮੀਰ ਹੋਣਾ ਸਾਡੇ ਅੰਦਰ ਹੋਣਾ ਚਾਹੀਦਾ ਹੈ। ਇਸ ਲਈ ਸਾਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਸਾਨੂੰ ਗਰੀਬੀ ਦੇ ਵਿੱਚ ਵੀ ਜੀ ਤੋੜ ਮਿਹਨਤ ਕਰਕੇ ਅੱਗੇ ਵਧਣਾ ਚਾਹੀਦਾ ਹੈ, ਜਿਵੇਂ ਮੰਗਤੂ ਨੇ ਮਿਹਨਤ ਕੀਤੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਪਿਆਰ ਦੇਣਾ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਧੰਨਵਾਦ।